ਪਿੰਡ ਮਰੜੀ ਖੁਰਦੇ ਵਿੱਚ ਅਕਾਲੀ ਦਲ ਦੇ ਜੂਰ ਨੇਤਾ ਦੇ ਵਿਕਰਮ ਜੀਠਿਆ ਨੇ ਖਰੀਬੀ ਨੂੰ ਮਾਰੀਆਂ ਗੋਲੀਆਂ ਘਰੋਪਤੀ ਜੀ ਨੂੰ ਕਾਲਜ ਲਈ ਬੱਸ 'ਤੇ ਚੜਾਉਣ ਗਏ ਚਾਚੇ ਨੂੰ ਵੱਜੀਆਂ ਗੋਲੀਆਂ ਤਿੰਨ ਅਣਪਛਾਤੇ ਨੌਜਵਾਨਾਂ ਨੇ ਪਿੰਡ ਮਰੜੀ ਖੁਰਦੇ ਦੇ ਮੁਖ ਮੁਖਵਿੰਦਰ ਤੇ ਚਲਾਈਆਂ ਗੋਲੀਆਂ ਟੜਾ ਟੜ ਨੌ ਰੌਂਗ ਦਾ ਫਾਇਰਿੰਗ ਤੋਂ ਪੰਜ ਗੋਲੀਆਂ ਲੱਗਣ ਤੋਂ ਬਾਅਦ ਪੀੜਤ ਨੂੰ ਕਰਵਾਇਆ ਗਿਆ ਹਸਪਤਾਲ ਵਿੱਚ ਦਾਖਲ ਹਾਲਤ ਗੰਭੀਰ ਪੁਲਿਸ ਕਾਰਵਾਈ ਹੈ ਮੌਕੇ ਤੇ ਪਹੁੰਚ ਜਾਂਚ ਪਰਿਵਾਰ ਨੇ ਕੀ ਤਿੰਨਸਾਫ ਦੀ ਮੰਗ ਅਮਰਸਰ ਮਾਮਲਾ ਅਮਰਸਰ ਦੇ ਹਾਤੀ ਦੇ ਪਿੰਡ ਮੜੀ ਖੁਰ ਦੇ ਸਾਹਮਣੇ ਆਇਆ ਹੈ ਜਿੱਥੇ ਰਹਿਣ ਵਾਲੇ ਮੁਖਵਿੰਦਰ ਸਿੰਘ ਨੂੰ ਮੋਟਰਸਾਈਕਲ ਚੋਹਾਰ ਤਿੰਨ ਅਣਪਛਾਤੇ ਨੌਜਵਾਨ ਵੱਲੋਂ ਗੋਲੀਆਂ ਮਾਰੀਆਂ ਗਈਆਂ ਹਨ ਜਿਸ ਨੂੰ ਲੈ ਕੇ ਪਿੰਡ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਜਾਂਚ ਕੀਤੀ ਜਾ ਰਹੀ ਹੈ ਅਮਰਸਰ ਤੋਂ ਸੁਖਬੀਰ ਸਿੱਧੂ ਤੇ ਸੋਨੂੰ ਫੱਤੂਪੀ ਲਈ ਦੀ ਖਾਸ ਰਿਪੋਰਟ ਪਬਲਿਕ ਪ੍ਰਾਈਮ ਟੀਵੀ ਮਨਿੰਦਰ ਸਿੰਘ ਸਰਪੰਚ ਮੜੀ ਖੁਰ ਦਾ ਸਾਬਕਾ ਸਰਪੰਚ ਗੱਲਬਾਤ ਜਿਹੜਾ ਕੋਈ ਟੈਕਨੋਲੋਜੀ ਦੀ ਗੱਲ ਨਹੀਂ ਮੁਖਵਿੰਦਰ ਸਿੰਘ ਆਪਣੇ ਭਤੀਜੀ ਨੂੰ ਚੜਾਉਣ ਵਾਸਤੇ ਗਿਆ ਸੀ ਆਪਣੇ 3 ਵਾਲ ਚੌਂਕ ਦੇ ਵਿੱਚ ਕਾਲਜ ਜਾਂਦੀ ਆ ਰੋ ਜਾਂਦਾ ਸੀ 7 ਵਜੇ ਦੇ ਕਰੀਬ ਉੱਥੋਂ ਜਦੋਂ ਚੜਾ ਕੇ ਵਾਪਸ ਆ ਰਿਹਾ ਵਾ ਤੇ ਉੱਥੇ ਕੋਈ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਤੇ ਤਿੰਨ ਜਾਨੇ ਦਸਤੇ ਆ ਇਹ ਮੋਟਰਸਾਈਕਲ ਤੇ ਸੀ ਇਹ ਐਕਟਵਾਤੀ ਸੀ ਅੱਛਾ ਜੀ ਕਿਹੜੇ ਹਮਲਾ ਬੱਸੀ ਕਿ ਉਹ ਮੋਟਰਸਾਈਕਲ ਤੇ ਆਏ ਉਹ ਮੋਟਰਸਾਈਕਲ ਤੇ ਆਂਦੇ ਆ ਕਿੰਨੇ ਤਿੰਨ ਜਣੇ ਸੀਗਾ ਕਿੰਨੇ ਰਾਉਂਡ ਫਾਇਰ ਹੋਏ ਤੇ ਕਿੰਨੀਆਂ ਗੋਲੀਆਂ ਲੱਗੀਆਂ ਦੱਸਣ ਮੁਤਾਬਕ 9 ਤੋਂ 10 ਦੇ ਆ ਰਾਉਂਡ ਫਾਇਰ ਹੋਏ ਆ ਤੇ 5 ਲੱਗੇ ਆ ਤੇ ਕੱਲੇ ਇਹੋ ਚੱਤੀ ਹੋਈ ਗੁੜੀ ਗੁੜੀਆਂ ਤੇ ਚੜ ਗਈ ਸੀ ਬੱਸ ਇਹਨੂੰ ਚੜਾਤਾ ਸੀ ਕੋਈ ਕਾਰਨ ਪਤਾ ਲੱਗਾ ਕਿ ਕੋਈ ਪੁਰਾਣੇ ਰੈਜੀਸਬਾਜੀ ਜਾਂ ਕਰਤਾ ਕਾਰਨ ਦਾ ਨਹੀਂ ਕੋਈ ਪਤਾ ਲੱਗਾ ਉਹ ਤੇ ਮੁਕਵਿੰਦਰ ਸਿੰਘ ਹੀ ਦੱਸ ਸਕਦਾ ਵਾ ਹੰਪੂਰ ਤੋਂ ਤੁਹਾਡੇ ਕੋਲ ਸੁਣੂ ਮੌਕੇ ਤੇ ਕੰਪਲੇਨਟ ਕੀਤੀ ਪੁਲਿਸ ਆਣ ਕੇ ਉਹ ਆਪਣੇ ਕਾਰਵਾਈ ਦੇਈ ਕਰ ਜੀ ਸਰ ਆਪਣਾ ਨਾਮ ਦੱਸਿਓ ਤੇ ਕਿੰਨਾ ਦੇ ਗੋੜੀ ਲੱਗੀ ਹੈ ਤੁਹਾਡੇ ਕੀ ਲੱਗਦੇ ਹੈ ਕਿ ਬਾਕੀ ਮੈਂ ਸੁਤਨਾਮ ਸਿੰਘ ਨਾਮ ਮੇਰਾ ਮੇਰਾ ਸਾਲਾ ਵਾ ਤੇ ਉਹ ਇਤਰਾ ਰਜਾਨਾ ਭਤੀਜੀ ਨੂੰ ਚੜਾਉਣ ਲਈ ਜਾਂਦਾ ਹੈ ਉੱਥੇ ਚੌਂਕ ਦੇ ਵਿੱਚ ਗਿਆ ਤੇ ਬਹੁਤ ਦੂਰ ਚਲਾ ਕੇ ਵਾਪਸ ਮੁੜਿਆ ਤੇ ਉਹ ਫੇਰ ਕਿ ਉਹਨਾਂ ਨੇ ਜੇ ਮੂੰਹ ਵੱਧੇ ਮਿਲਿਆਨੇ ਉਹਨਾਂ ਨੇ ਬੋਲੀਆਂਾਂ ਮਾਰ ਕੇ ਕੰਮ ਕੀ ਕਰਦੇ ਸੀ ਇਹ ਇਹ ਖੇਤੀਬਾੜੀ ਕਰਦਾ ਹੈ ਮੁਖਵਿੰਦਰ ਕੋਈ ਪੁਰਾਣੀ ਰੰਜੀਤ ਬਾਜੀ ਹੈ ਪੁਰਾਣੀ ਤੇ ਮੁਖਵਿੰਦਰ ਤੋਂ ਤਰ੍ਹਾਂ ਲੱਗੇਗਾ ਜੀ ਹਾਂ ਕੁਈ ਹੈ ਕਿ ਕਿਵੇਂ ਕਿੰਨੀਆਂ ਗੋਲੀਆਂ ਲੱਗੀਆਂ ਬੋਲੀਆਂ ਦੱਸਦੇ ਨੌ ਰੌਂਦ ਹੋਏ ਆ ਫਿਰ ਤੇ ਪੰਜ ਲੱਗੀਆਂ ਪੁਲਸ ਨੂੰ ਕੀ ਮੰਗਤੀ ਕਰਦੇ ਪੁਲਸ ਨੂੰ ਇਨਸਾਫ ਦੀ ਮੰਗ ਹੈ ਵੀ ਜਿਹੜਾ ਕਾਰਵਾਈ ਕੀਤੀ ਤਫतीश ਜਿਹੜੀ ਆ ਉਹ ਮੁਕੰਮਲ ਕੀਤੀ ਜਾ ਕੇ ਕਰਕੇ ਜਿਹੜੀ ਪੁਲਿਸਾ ਉਹ ਲੱਗੀ ਹੋਈ ਆ ਤਾਂ ਫਿਰ ਮੌਕੇ ਤੇ ਆਏ ਅਫਸਰ ਹਾਂ ਸਰ ਕੀ ਮਾਮਲਾ ਹੈ ਜਿਹੜਾ ਤਰਈਏ ਵਾਲ ਜਿਹੜੀ ਗੋਲੀ ਚੱਲੀ ਕੀ ਮਾਮਲਾ ਹੈ ਅੱਜ ਇੱਕ ਮਰੜੀ ਖੁਰਦੇ ਰਹਿਣ ਵਾਲੇ ਮੁਖਵਿੰਦਰ ਸਿੰਘ ਮੁਖਾ ਪੁੱਤਰ ਬਲਕਾਰ ਸਿੰਘ ਜੋ ਕਿ ਆਪਣੀ ਭਤੀਜੀ ਨੂੰ ਸਵੇਰੇ ਥਰੀਏਵਾਲ ਅੱਡੇ ਤੇ ਜੋ ਕਿ ਸਕੂਲ ਜਾਣ ਲਈ ਉਹਨੂੰ ਬੱਸੇ ਚੜਾਉਣ ਲਈ ਉੱਥੇ ਖੜਾ ਸੀਗਾ ਤੇ ਇਸੇ ਦੌਰਾਨ ਹੀ ਤਿੰਨ ਮੋਟਰਸਾਈਕਲ ਅਣਪਛਾਤੇ ਨੌਜਵਾਨਾਂ ਨੇ ਜਿਹੜਾ ਵਾ ਇਹਦੇ ਉੱਪਰ ਜਿਹੜਾ ਉਹ ਫੈਨ ਕੀਤੇ ਆ ਤੇ ਫਾਇਰ ਲੱਗਨ ਨਾਲ ਜਿਹੜਾ ਜ਼ਖਮੀ ਹੋ ਗਿਆ ਵਾ ਜਿਸ ਨੂੰ ਅ ਪਿੰਡ ਦੇ ਬਹੁਤ ਪਰ ਬੰਦਿਆਂ ਵੱਲੋਂ ਅਮਨਦੀਪ ਹਸਪਤਾਲ ਅਮਨਸਰ ਵਿਖੇ ਜਿਹੜਾ ਉਹ ਦਾਖਲ ਕਰਾਇਆ ਗਿਆ ਇੱਥੇ ਕਿ ਉਹਦਾ ਇਲਾਜ ਚੱਲ ਰਿਹਾ ਵਾ ਤੇ ਹਾਲਤ ਜਿਹੜੀ ਆ ਉਹ ਦੀ ਖਤਰੇ ਤੋਂ ਬਾਹਰ ਇਸ ਬੰਦੀ ਮਕਦਮਾ ਜਿਹੜਾ ਵਾ ਉਹ ਅਸੀਂ ਅ ਦਰਜ ਕਰ ਲਿਆ ਤੇ ਤਫਤੀਸ਼ ਕੀਤੀ ਜਾ ਰਹੀ ਆ ਛੇਤੀ ਜਿਹੜਾ ਆ ਇਹ ਦੋਸ਼ੀ ਜਿਹੜੇ ਆ ਇਸ ਲੱਖਾਂ ਦੇ ਪਿੱਛੇ ਹੋਂਡ ਮੁਢਲੀ ਤਫਤੀਸ਼ ਕੀ ਸਾਹਮਣੇ ਆਏ ਵੇਖੋ ਹਾਲ ਦੀ ਘੜੀ ਅਜੇ ਕੁਝ ਨਹੀਂ ਪਤਾ ਲੱਗ ਰਿਹਾ ਅਸੀਂ ਜਿਹੜਾ ਹੈਗਾ ਆ ਦੋਸ਼ੀ ਜਿੱਧਰੋਂ ਆਏ ਆ ਅਸੀਂ ਉਹ ਸਾਬ ਦੇ ਨਾਲ ਆਪਣੀ ਤਫ਼ਤੀਸ਼ ਕਰ ਰਹੇ ਆ ਟੈਕਨੀਕਲੀ ਵੀ ਤੇ ਇਹ ਇਹਨਾਂ ਦੇ ਜਿਹੜਾ ਗ੍ਰਿਫਤਾਰ ਹੋਣ ਤੇ ਜਾਏ ਦੇ ਜਿਹੜਾ ਜੋ ਇੰਜੜਿਆ ਇਹ ਜਦੋਂ ਠੀਕ ਹੋਏਗਾ ਫਿਰ ਇਹਦੀ ਪੁੱਛ ਕੇ ਉਸ ਤੋਂ ਬਾਅਦ ਹੀ ਦੱਸ ਸਕਦੇ ਆ ਫਾਇਰ ਕਿੰਨੇ ਹੋਏ ਤੇ ਕਿੰਨੇ ਲੱਗੇ ਜੀ ਇਹ ਤਕਰੀਬਨ 3 4 5 ਜਿਹੜੇ ਆ ਉਹ ਇਹਦੇ ਟੱਚ ਹੋਏ ਆ ਮੇਨ ਕੇ ਪਾਰਟ ਦੇ ਉੱਤੇ ਨਹੀਂ ਆ ਜਿਵੇਂ ਕਿ ਨਾਲ ਰਖੜ ਕੇ ਲੰਗੇ ਹੋਏ ਆ ਇਦਾਂ ਦਾ ਹੈਗਾ ਪਰ ਮੌਕੇ ਦੇ ਜਿਹੜਾ ਵਾ ਉਹ 7 8 ਖੋਲ ਜਿਹੜੇ ਆ ਉਹ ਬਰੰਦ ਹੋਏ ਤੇ ਕੋਈ ਅਫਸਰ ਸਿਆਸੀ ਪਾਰਟੀ ਨਾਲ ਵੀ ਤੱल्लुक ਰੱਖਦਾ ਸੀ ਨਹੀਂ ਜੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਆ ਹੁਣ ਇਹਨਾਂ ਦੀ ਕੀ ਦੁਸ਼ਮਣੀ ਸੀ ਜਾਂ ਕੀ ਹੋਰ ਸੀ ਇਹ ਗੱਲ ਜਦੋਂ ਇਹ ਆਪਣੇ ਠੀਕ ਹੋ ਗਿਆ ਆਪਾਂ ਨੂੰ ਬਿਆਨ ਦੇਊਗਾ ਫੇਰ ਗੱਲ ਸਾਹਮਣੇ ਆ ਪਰ ਲੋਕਾਂ ਨੇ ਕਹਿਣਾ ਕਿ ਕਾਲੀ ਦਲ ਦੇ ਨਾਲ ਸੰਬੰਧਤ ਸੀਗਾ ਕਾਲੀ ਆਗੂ ਸੀਗਾ ਨਹੀਂ ਜੀ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਕਾਲੀ ਦਲ ਨਾਲ ਸੰਬੰਧਤ ਹੋਣ ਦਾ ਮਤਲਬ ਕਿਸੇ ਨੂੰ ਮਾਰਨਾ ਥੋੜੀ ਹੈ ਅਣਖਾਤੇ ਬੰਦੇ ਨਹੀਂ ਉਹਨਾਂ ਦੇ ਪਿੱਛੇ ਅਸੀਂ ਲੱਗੇ ਹੋਏ ਆ ਬੜੀ ਛੇਤੀ ਇਹਦਾ ਏਜੰਟ ਤੁਹਾਨੂੰ